ਇੱਕ ਮਿੰਟ, ਆਹ ਵੀਡੀਓ ਵੇਖਿਓ।
ਹੜ੍ਹਾਂ 'ਚ ਆਹ ਬੜਾ ਰਿਵਾਜ ਚੱਲਿਆ, ਪੱਤਰਕਾਰ ਭਾਈਚਾਰਾ, ਪੋਲੀਟੀਸ਼ੀਅਨ, ਸਮਾਜ ਸੇਵੀ ਦੋ ਫੁਲਕੇ ਰੱਖ ਕੇ, ਉੱਤੇ ਸਬਜ਼ੀ ਰੱਖ ਕੇ ਤੇ ਮਤਲਬ ਇਸ ਤਰ੍ਹਾਂ ਅਹਿਸਾਸ ਕਰਾਉਣਾ ਵੀ ਜ਼ਮੀਨ ਤੇ ਅਸੀਂ, ਜਿਵੇਂ ਹੁਣ ਮੈਂ ਕਹਿ ਰਿਹਾ, ਅਸੀਂ ਤਾਂ 2-4 ਦਿਨ ਖਾਣੀਆਂ ਇਦਾਂ ਹੱਥ ਤੇ ਧਰ ਕੇ, ਉਹ ਵੀ ਸ਼ੌਂਕ ਨੂੰ ਖਾ ਰਹੇ ਹਾਂ, ਮਜਬੂਰੀ ਨਹੀਂ ਹੈ ਕੋਈ, ਕਿਉਂਕਿ ਸ਼ਾਮ ਨੂੰ ਕਿਸੇ ਨੇ ਹੋਟਲ 'ਚ ਰੁਕਣਾ, ਕਿਸੇ ਨੇ ਆਪਦੇ ਘਰੇ ਤੁਰ ਜਾਣਾ, ਕੋਈ ਰੇਂਜ ਰੋਵਰ 'ਚ ਉਤਰਿਆ, ਕੋਈ ਥਾਰ 'ਚ ਉਤਰਿਆ, ਕੋਈ ਨੋਵਾ 'ਚ ਉਤਰਿਆ। ਫੋਟੋਆਂ ਦੀ ਖਾਤਰ ਜਿਹੜਾ ਉਹ ਬੜਾ ਕੁਝ ਹੋ ਰਿਹਾ। ਸੋ ਇਹ ਤਾਂ ਡਰਾਮਾ ਹੈ ਸਾਰਾ, ਸਾਡੀ ਮਜਬੂਰੀ ਨਹੀਂ ਹੈ। ਸੋ ਸ਼ੋਸ਼ੇਬਾਜ਼ੀ ਤੋਂ ਮੈਨੂੰ ਲੱਗਦਾ ਪਰਹੇਜ਼ ਰੱਖਣਾ ਚਾਹੀਦਾ।
ਮੈਨੂੰ ਲੱਗਦਾ ਇਸ ਵੀਡੀਓ 'ਚ ਬਾਈ ਗੱਲ ਕਰ ਰਿਹਾ simranjot singh makkar ਦੀ ਜਾਂ jasbir jassi ਤੇ anmol kwatra ਵਰਗੇ ਲੋਕ ਜੋ ਸੇਵਾ ਕਰ ਰਹੇ ਆ। ਬਾਈ ਕਹਿ ਰਿਹਾ ਕਿ ਸਭ ਨੇ ਆਪਦੀ ਲਗਜ਼ਰੀ ਗੱਡੀ 'ਚ ਬੈਠ ਕੇ ਆਪਦੇ ਵੱਡੇ ਵੱਡੇ ਘਰਾਂ ਹੋਟਲਾਂ 'ਚ ਜਾ ਵੜਨਾ, ਫੇਰ ਇਹ ਸੜਕਾਂ ਤੇ ਖੜ ਕੇ ਰੋਟੀ ਖਾਣ ਦਾ ਦਿਖਾਵਾ ਕਿਉਂ ਵੀ ਅਸੀਂ ਬਹੁਤ ਗਰਾਊਂਡਡ ਆ ਜਾਂ ਅਸੀਂ ਬਹੁਤ ਹੰਬਲ ਆ। ਦੇਖੋ ਬਈ, ਆਪਾਂ ਵੀ ਉਸ ਚੀਜ਼ ਦੇ ਜਮਾਂ ਵਿਰੁੱਧ ਆ ਜਿਹੜੇ ਉੱਥੇ ਸਿਰਫ ਦਿਖਾਵਾ ਕਰਨ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਚੋਂ ਨਿਕਲ ਕੇ ਆਪਾਂ ਨੂੰ ਇਹ ਚਾਹੀਦਾ ਵੀ ਲੋਕ ਸੱਚੇ ਮਨ ਨਾਲ ਸੇਵਾ ਕਰਨ, ਜਿਵੇਂ simranjot singh makkar ਤੇ jasbir jassi ਵਰਗੇ ਬੰਦੇ ਪਹਿਲੇ ਦਿਨ ਤੋਂ ਹੀ ਗਰਾਊਂਡ ਤੇ ਰਹਿ ਕੇ ਪੰਜਾਬੀਆਂ ਦੀ ਹੈਲਪ ਕਰ ਰਹੇ ਆ। ਪਰ ਫਿਰ ਕਿਤੇ ਨਾ ਕਿਤੇ ਜੋ ਮੈਸੇਜ ਇਸ ਬਾਈ ਨੇ ਦੇਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਲੋਕ ਗਲਤ ਸਮਝ ਲੈਂਦੇ ਆ। ਇਹ ਵੀਡੀਓ ਕਿਸੇ ਪੇਜ ਨੇ ਪਾਈ ਸੀ ਤੇ ਉਹਦੇ ਥੱਲੇ ਲੋਕ ਗਾਲਾਂ ਕੱਢ ਰਹੇ ਸੀ ਇਸ ਬਾਈ ਨੂੰ ਵੀ ਤੇ ਹੋਰ ਸਿੰਗਰਾਂ ਨੂੰ ਜਾਂ ਪੱਤਰਕਾਰਾਂ ਨੂੰ ਜਿਹੜੇ ਗਰਾਊਂਡ ਤੇ ਜਾ ਕੇ ਹੈਲਪ ਕਰ ਰਹੇ ਆ। ਵੀਰੇ, Negativity ਤਾਂ ਆਪਣੇ ਕੋਲੇ ਪਹਿਲਾਂ ਹੀ ਬਹੁਤ ਆ, ਪਰ ਇਸ ਟਾਈਮ ਤੇ Punjab ਨੂੰ ਅਰਦਾਸਾਂ ਤੇ positivity ਦੀ ਲੋੜ ਆ। ਸੋ ਬਈ ਆਪਾਂ ਸਾਰੇ ਪੰਜਾਬੀ ਇਕੱਠੇ ਹੋ ਕੇ Punjab ਨਾਲ ਖੜੀਏ ਤੇ ਬੇਫਜ਼ੂਲ ਕਿਸੇ ਨੂੰ ਗਾਲਾਂ ਨਾ ਕੱਢੀਏ। ਤੇ ਜੇ ਕਮੈਂਟਾਂ 'ਚ ਕੁਝ ਲਿਖਣਾ ਹੀ ਆ ਤਾਂ ਗਾਲਾਂ ਦੀ ਥਾਂ ਤੇ StandWithPunjab ਲਿਖੋ।